ਪੰਜਾਬੀ ਸਟੇਸ਼ਨ ਦੇਖ ਰਹੇ ਹੋ ਤੁਸੀਂ। ਤੁਹਾਡੇ ਨਾਲ ਇੱਕ ਗੱਲ ਕਰਨੀ ਬੇਹੱਦ ਜ਼ਰੂਰੀ ਸੀ, ਬੇਹੱਦ ਲਾਜ਼ਮੀ ਸੀ, ਕਿਉਂਕਿ ਕੁਝ ਇਲਾਕਿਆਂ ਦੇ ਵਿੱਚ ਇੱਕ ਚੁੜੇਲ ਦੀ ਜਿਹੜੀ ਅਫਵਾਹ ਫੈਲ ਰਹੀ ਹੈ। ਪਹਿਲਾਂ ਇਹ ਚੁੜੇਲ ਜਿਹੜੀ ਦੁਆਬੇ ਦੇ ਵਿੱਚ ਆਪਣਾ ਘਰ ਕਰਕੇ ਬੈਠੀ ਸੀ। ਅੱਜ ਕੱਲ੍ਹ ਇਸ ਚੁੜੇਲ ਨੇ ਜਿਹੜਾ ਆਪਣਾ ਏਰੀਆ ਬਦਲ ਲਿਆ, ਇਲਾਕਾ ਬਦਲਿਆ ਤੇ ਅੱਜ ਕੱਲ੍ਹ ਹੋਰ ਪਾਸਿਓਂ ਤੋਂ ਜਿਹੜੀਆਂ ਇਹਨਾਂ ਦੀਆਂ ਤਸਵੀਰਾਂ ਜਿਹੜੀਆਂ ਵਾਇਰਲ ਹੋ ਰਹੀਆਂ ਤੇ ਇਹ ਆਖਿਆ ਜਾ ਰਿਹਾ ਕਿ ਇਹ ਚੁੜੇਲ ਜਿਹੜੀ ਆ ਕਿ ਕਿਸੇ ਦੇ ਮੋਟਰਸਾਈਕਲ ਦੇ ਮਗਰ ਪੈ ਜਾਂਦੀ ਆ ਤੇ ਕਿਸੇ ਨੂੰ ਰਾਸਤੇ 'ਚ ਫੜ ਲੈਂਦੀ ਆ। ਦਰਅਸਲ ਜਿੰਨੀ ਕੁ ਘੋਖ, ਜਿੰਨੀ ਕੁ ਪੜਤਾਲ ਅਸੀਂ ਕੀਤੀ ਸੀ, ਉਸ ਆਧਾਰ ਤੇ ਅਸੀਂ ਇਹ ਰਿਪੋਰਟ ਪੇਸ਼ ਕਰ ਰਹੇ ਹਾਂ। ਜਦੋਂ ਇਹ ਗੱਲ ਫੈਲੀ ਸੀ ਤਾਂ ਅਸੀਂ ਉਹਨਾਂ ਪਿੰਡਾਂ ਦਾ ਦੌਰਾ ਕੀਤਾ ਸੀ। ਉਹਨਾਂ ਪਿੰਡਾਂ ਵਿੱਚ ਜਾ ਕੇ ਅਸੀਂ ਵੱਖ-ਵੱਖ ਨੌਜਵਾਨਾਂ ਨੂੰ ਪੁੱਛਿਆ ਸੀ ਤਾਂ ਇਹ ਗੱਲ ਸਾਹਮਣੇ ਆਈ ਸੀ ਕਿ ਇਦਾਂ ਦੀ ਕੋਈ ਵੀ ਜਿਹੜੀ ਗੱਲ ਉਹ ਨਹੀਂ ਹੈ। ਤੇ ਕੁਝ ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਕੁਝ ਨੌਜਵਾਨ ਜਿਹੜੇ ਆ ਚੁੜੇਲ ਦੇ ਜਿਹੜੇ ਅੜਿੱਕੇ ਆ ਗਏ ਸੀ, ਉਹਨਾਂ ਨੂੰ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਸੀ। ਜਦੋਂ ਅਸੀਂ ਹਸਪੀਟਲ ਜਾ ਕੇ ਪਤਾ ਕੀਤਾ ਤਾਂ ਸਾਡੀ ਡਾਕਟਰ ਸਾਹਿਬਾਨ ਨਾਲ ਵੀ ਗੱਲਬਾਤ ਹੋਈ ਸੀ ਕਿ ਇੱਥੇ ਐਦਾਂ ਦੀ ਕੋਈ ਗੱਲਬਾਤ ਨਹੀਂ, ਨਾ ਹੀ ਕੋਈ ਇਦਾਂ ਦਾ ਪੇਸ਼ੈਂਟ ਜਿਹੜਾ ਇੱਥੇ ਆਇਆ। ਅੱਜ ਕੱਲ੍ਹ ਵੱਖ-ਵੱਖ ਇਲਾਕਿਆਂ ਦੇ ਵਿੱਚੋਂ, ਅੱਜ ਕੱਲ੍ਹ ਦੁਆਬੇ ਨੂੰ ਛੱਡ ਕੇ ਇੱਕ ਹੋਰ ਇਲਾਕੇ ਦੇ ਵਿੱਚੋਂ ਕੁਝ ਕੁ ਜਿਹੜੀਆਂ ਉਹ ਤਸਵੀਰਾਂ ਜਿਹੜੀਆਂ ਚੁੜੇਲ ਦੀਆਂ ਵਾਇਰਲ ਹੋ ਰਹੀਆਂ ਤੇ ਇਹ ਆਖਿਆ ਜਾ ਰਿਹਾ ਕਿ ਇਹ ਚੁੜੇਲ ਅੱਜ ਕੱਲ੍ਹ ਆਪਣਾ ਇਲਾਕਾ ਬਦਲ ਕੇ ਕਿਸੇ ਦੂਸਰੇ ਸਾਈਡ ਤੇ ਚਲ ਗਈ। ਪਰ ਅਸੀਂ ਨਾਲ ਦੀ ਨਾਲ ਆਪਣੇ ਦਰਸ਼ਕਾਂ ਨੂੰ ਇਹ ਗੱਲ ਆਖਣਾ ਚਾਹੁੰਦੇ ਹਾਂ ਕਿ ਜੋ ਘੋਖ ਤੇ ਪੜਤਾਲ ਅਸੀਂ ਕੀਤੀ ਸੀ, ਉਸ ਦੇ ਆਧਾਰ ਤੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਤੇ ਨਾ ਹੀ ਇਹ ਚੁੜੇਲ ਦੁਆਬੇ ਦੇ ਵਿੱਚ ਸੀ ਤੇ ਨਾ ਹੀ ਇਹ ਕਿਤੇ ਹੋਰ ਪਾਸੇ ਜਿਹੜੀ ਆ ਉਹ ਹੋ ਸਕਦੀ ਹੈ। ਇਸ ਕਰਕੇ ਤੁਸੀਂ ਬੜੇ ਨਿਸ਼ਚਿੰਤ ਹੋ ਕੇ ਜਿਹੜਾ ਆਪਣੇ ਕੰਮ ਕਾਰ ਜਿਹੜੇ ਕਰ ਸਕਦੇ ਹੋ, ਬੇਫਿਕਰੀ ਦੇ ਨਾਲ ਤੁਸੀਂ ਆਪਣਾ ਜਿਹੜਾ ਜੀਵਨ ਬਤੀਤ ਕਰ ਸਕਦੇ ਹੋ। ਅਫਵਾਹਾਂ ਤੇ ਨਾ ਜਾਓ, ਘੋਖ ਕਰਿਆ ਕਰੋ, ਸੱਚਾਈ ਨੂੰ ਜਾਣਿਆ ਕਰੋ, ਤਾਂ ਫਿਰ ਕਿਸੇ ਦੇ ਮਗਰ ਲੱਗਿਆ ਕਰੋ। ਜੇ ਕੋਈ WhatsApp ਤੇ ਕੋਈ ਮੈਸੇਜ ਵਾਇਰਲ ਹੁੰਦਾ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਦੇ ਵਿੱਚ ਸੱਚਾਈ ਆ। ਜਾਣਨ ਲਈ ਪੂਰੀ ਤਰ੍ਹਾਂ ਸੱਚਾਈ ਜਾਣ ਕੇ ਹੀ ਜਿਹੜਾ ਅੱਗੇ ਜਿਹੜਾ ਮੈਸੇਜ ਉਹ ਫਾਰਵਰਡ ਕਰਿਆ ਕਰੋ। ਤੁਸੀਂ ਡਰੋ ਨਾ, ਤੁਹਾਡੇ ਦਿਲ ਦੇ ਵਿੱਚ ਕਿਤੇ ਖੌਫ ਨਾ ਹੋਵੇ। ਇਸ ਕਰਕੇ ਸਾਡੀ ਜਿਹੜੀ ਅੱਜ ਦੀ ਜਿਹੜੀ ਇਹ ਤਸਵੀਰ ਜਿਹੜੀ ਦਿਖਾਲਣੀ ਬੇਹੱਦ ਜ਼ਰੂਰੀ ਸੀ ਅਤੇ ਕੁਝ ਆਡੀਓ ਵੀ ਅਸੀਂ ਤੁਹਾਨੂੰ ਸੁਣਾਉਂਦੇ ਹਾਂ, ਜਿਹਦੇ ਵਿੱਚ ਇਸ ਚੁੜੇਲ ਦਾ ਜਿਹੜਾ ਜ਼ਿਕਰ ਕੀਤਾ ਗਿਆ, ਜਿਹੜੀ ਕਿ ਹੈ ਹੀ ਨਹੀਂ।
ਭਾਈ, ਜਿਹੜੇ ਖੁੱਡੇ ਲੋਹਰੇ ਤੇ ਆਪਣਾ ਧਨਾਸ ਵਾਲੇ ਰੋਡ ਨੂੰ ਜਾਂ ਡੱਡੂ ਮਾਜਰੇ ਵਾਲੇ ਰੋਡ ਨੂੰ ਵੀਰ ਮੇਰਾ ਕੋਈ ਡਿਊਟੀ ਆਂਦਾ ਜਾਂਦਾ ਹੋਵਾ ਰਾਤ ਨੂੰ, ਤੜਕੇ ਨੂੰ, ਤਾਂ ਆਪਣਾ ਵੀਰ ਧਿਆਨ ਨਾਲ ਆਇਓ, ਧਿਆਨ ਨਾਲ ਜਾਇਓ। ਇਹ ਕੋਈ ਫੇਕ ਨਹੀਂ ਹੈ, ਇਹ ਹਕੀਕਤ ਆ ਬਈ। GPS ਕੈਮਰੇ ਨਾਲ ਫੋਟੋ ਖਿੱਚ ਹੋਈ ਵੀ ਆ, ਟਾਈਮ ਟੂਮ ਸਾਰਾ ਕੁਝ ਨੋਟ ਹੋਇਆ ਵਾ, ਡੇਟ ਤਰੀਕ ਨੋਟ ਹੋਈ ਵੀ ਸਾਰੀ, ਔਰ ਵਿਦ ਲੋਕੇਸ਼ਨ ਵੀ ਆ ਰਹੀ, ਮੈਂ ਖੁੱਡਾ ਲੋਹਰਾ ਲਿਖਿਆ ਵਾ। ਤਾਂ ਮੇਰਾ ਵੀਰ ਆਪਣਾ ਧਿਆਨ ਨਾਲ ਆਇਓ, ਠੀਕ ਆ? ਇਹ ਹਕੀਕਤ ਆ ਬਈ, ਇਹ ਕੋਈ ਫੇਕ ਨਹੀਂ ਹੈ। ਕਈ ਮੰਨੂਗੇ ਵੀ ਫੇਕ ਆ, ਪਰ ਬਟ ਫੇਕ ਨਹੀਂ ਹੈ ਬਈ ਉਹ।
ਬਾਈ, ਇਹ ਵੀਡੀਓ ਹੈ ਆਪਣੀ ਲਾਹੌਰਾ ਧਨਾਸ ਦੇ ਵਿਚਾਲੇ। ਇਹ ਰਾਤ ਨੂੰ ਘੁੰਮਦੀ ਚੁੜੇਲ, ਪਤਾ ਨਹੀਂ ਪੁੱਠੇ ਪੈਰਾਂ ਵਾਲੀ ਹੈ। ਬੰਦੇ ਦੇ ਐਕਸੀਡੈਂਟ ਬਹੁਤ ਹੋ ਰਹੇ, ਰੋਕਦੀ ਰਸਤਾ ਰਾਤ ਨੂੰ। ਆਪਣਾ ਭਾਈ ਜਿਹੜਾ ਬੰਦਾ ਰਾਤ ਨੂੰ ਆਵੇ ਡਿਊਟੀ ਤੋਂ, ਚਾਹੇ ਆਵੇ ਜਾਵੇ, ਉਹ ਆਪਣਾ ਸੋਚ ਸਮਝ ਕੇ ਵੀਰੇ।